ਅੱਜ ਦੇ ਇਤਿਹਾਸਕ ਦਿਹਾੜੇ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਸ੍ਰੀ guru tegh bahadur ji ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਤੁਸੀਂ ਨਤਮਸਤਕ ਹੋਣ ਆਏ ਹੋ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਕੋਈ ਆਮ ਕੁਰਬਾਨੀ ਨਹੀਂ ਸੀ, ਕੋਈ ਆਮ ਬਲੀਦਾਨ ਨਹੀਂ ਸੀ। ਜਗ੍ਹਾ ਜਗ੍ਹਾ ਤੋਂ ਢਾਡੀ, ਕਵੀਸ਼ਰ, ਲਾਈਟ ਸਾਊਂਡ, ਕਥਾਵਾਚਕ, ਪ੍ਰਚਾਰਕ, ਬੜਾ ਕੁਝ ਉਹਨਾਂ ਬਾਰੇ, ਉਹਨਾਂ ਦੀ ਕੁਰਬਾਨੀ ਬਾਰੇ ਵਿਚਾਰਿਆ ਜਾਂਦਾ। ਜਿੰਨਾ ਵਿਚਾਰ ਲਓਗੇ ਓਨਾ ਘੱਟ। ਬੜੀ ਦੁਨੀਆ ਦੇ ਵਿੱਚ ਕੁਰਬਾਨੀਆਂ ਦੀ ਹਿਸਟਰੀ ਹੈ, ਪਰ ਜੋ ਬਲੀਦਾਨ ਇਸ ਪੀੜ੍ਹੀ ਦਾ ਕਹੂੰਗਾ, ਕਈ ਪੀੜ੍ਹੀਆਂ ਇਕੱਠੀਆਂ ਹੋ ਜਾਂਦੀਆਂ ਇਹਦੇ 'ਚ, ਜੋ ਬਲੀਦਾਨ ਉਹ ਹੋਇਆ ਉਹਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ। ਗੁਰੂ ਆਪ ਹੀ ਕੰਮ ਲੈਂਦਾ, ਗੁਰੂ ਆਪ ਹੀ ਡਿਊਟੀਆਂ ਲਾਉਂਦਾ, ਆਪਣੀ ਡਿਊਟੀ ਲੱਗੀ ਹੋਣੀ ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ। ਸੋ ਸਫਾਈ ਤੋਂ ਲੈ ਕੇ ਮੈਡੀਕਲ ਸੁਵਿਧਾਵਾਂ, ਟੈਂਟ ਸਿਟੀ ਜਿੱਥੇ ਰਿਹਾਇਸ਼ ਦਾ ਪ੍ਰਬੰਧ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪੁਲਿਸ ਅਫਸਰ ਸਾਹਿਬਾਨ ਸਭ ਲੱਗੇ ਹੋਏ ਨੇ ਕੀਤੇ ਔਰ ਇੱਦਾਂ ਹੀ ਰਹਿਣਗੇ ਪ੍ਰਬੰਧ। ਇਹ ਕੋਈ ਐ ਨਹੀਂ ਹੈਗਾ ਅੱਜ ਸਮਾਪਤੀ ਦੇ ਭੋਗ ਪੈ ਗਏ ਚਲੋ ਜੀ, ਨਾ, ਇਹ ਐਂ ਚੱਲਣਗੇ। ਇਹ ਜਿਹੜੇ ਸਮਾਗਮ ਨੇ ਸਾਰਾ ਸਾਲ ਐਂ ਚੱਲਣਗੇ, ਤਿੰਨ ਸੌ ਇਕਵੰਜਵਾਂ ਵੀ ਐਂ ਮਨਾਵਾਂਗੇ।